ਦੁਕਾਨਦਾਰਾਂ ਵਾਸਤੇ ਇੱਕ ਅਹਿਮ ਖਬਰ ਲੈ ਕੇ ਸਾਹਮਣੇ ਆਏ ਜਿਹਨੂੰ ਦੇਖ ਕੇ ਤੁਹਾਡੇ ਡਰੋਂਗ ਟੇਖ ਖੜੇ ਹੋ ਜਾਣਗੇ ਇੱਕ ਮੈਡੀਕਲ ਸਟੋਰ ਦੇ ਉੱਤੇ ਇੱਕ ਮੁਸਟੰਡਾ ਜਿਹੜਾ ਦਵਾਈ ਲੈਣ ਆਇਆ ਸੀ ਕਹਿ ਰਿਹਾ ਸੀ ਕਿ ਮੇਰਾ ਬੀਪੀ ਵਧਿਆ ਦਵਾਈ ਮੈਨੂੰ ਦੇ ਦਿਓ ਕਿ ਦਵਾਈ ਤਾਂ ਕੀ ਲੈਣੀ ਸੀ ਉਸ ਦੁਕਾਨਦਾਰ ਕੋ ਮੈਡੀਕਲ ਸਟੋਰ ਦੇ ਗੱਲੇ ਦੇ ਵਿੱਚ ਹੱਥ ਮਾਰ ਕੇ ਪੈਸੇ ਹੀ ਲੈ ਗਿਆ ਤੇ ਜਿਹੜੀ ਸੀ ਸੀਸੀਟੀਵੀ ਨਿਕਲ ਕੇ ਸਾਹਮਣੇ ਆਏ ਉਹਨੂੰ ਦੇਖ ਕੇ ਤੁਹਾਡੇ ਕੋਸ਼ਿਸ਼ ਉੱਠ ਜਾਣਗੇ ਜੀ ਹਾਂ ਪੰਜਾਬ ਦਾ ਹੀ ਮਾਮਲਾ ਸਾਹਮਣੇ ਆਇਆ ਇੱਕ ਮੈਡੀਕਲ ਸਟੋਰ ਦਾ ਦਿਨ ਦਿਹਾੜੇ ਜਿੱਥੇ ਇੱਕ ਨੌਜਵਾਨ ਦਵਾਈ ਲੈਣ ਦੇ ਬਹਾਨੇ ਦੇ ਵਿੱਚ ਮੈਡੀਕਲ ਸਟੋਰ ਦੇ ਅੰਦਰ ਹੋਇਆ ਉਸ ਤੋਂ ਬਾਅਦ ਡਾਕਟਰ ਨੇ ਜਦੋਂ ਉਹਨੂੰ ਦਵਾਈ ਦੇਣ ਵਾਸਤੇ ਆਪਣੇ ਦਰਾਜਾਂ ਦੇ ਵਿੱਚ ਦਵਾਈ ਲੱਭਣ ਦੀ ਕੋਸ਼ਿਸ਼ ਕੀਤੀ ਤੇ ਫਿਰ ਉਹ ਜਿਹੜਾ ਨਸ਼ੇੜੀਗਾ ਸੀ ਉਹਦੇ ਵੱਲੋਂ ਹਥਿਆਰ ਦਿਖਾ ਕੇ ਉਸ ਦੁਕਾਨਦਾਰ ਨੂੰ ਡੰਕਾ ਕੇ ਉਦੀ ਗੱਲੇ ਦੇ ਵਿੱਚ ਪੈਸੇ ਚੁੱਕ ਕੇ ਜਿਹਦਾ ਗਿਆ ਉਹ ਡਰਫੂ ਚੱਕਰ ਹੋ ਗਿਆ ਤਸਵੀਰਾਂ ਤੁਹਾਨੂੰ ਸੀਸੀਟੀਵੀ ਦੇ ਵਿੱਚ ਦਿਖਾਉਣੇ ਪਏਗੇ ਆ ਕਿ ਜਦੋਂ ਇਹਦੀ ਸਾਰੀ ਘਟਨਾ ਦੀ ਜਾਣਕਾਰੀ ਪੁਲਿਸ ਨੂੰ ਮਿਲੀ ਤਾਂ ਮੌਕੇ ਤੇ ਪੁਲਿਸ ਤਾਂ ਪਹੁੰਚ ਗਈ ਲੇਕਿਨ ਕਿਤਨਾ ਕਿਤੇ ਦੁਕਾਨਦਾਰ ਦੇ ਪਰਿਵਾਰਕ ਮੈਂਬਰਾਂ ਵੱਲੋਂ ਜਿਹੜੀਆਂ ਗੱਲਾਂ ਕੀਤੀਆਂ ਗਈਆਂ ਮੀਡੀਆ ਸਾਹਮਣੇ ਆ ਕੇ ਉਹਨੂੰ ਦੇਖ ਕੇ ਤੇ ਇੰਜ ਹੀ ਲੱਗਦਾ ਤੇ ਹੁਣ ਤਾਂ ਦੁਕਾਨਦਾਰੀਆਂ ਕਰਨੀਆਂ ਔਖੀਆਂ ਹੋ ਗਈਆਂ ਪੰਜਾਬ ਦੇ ਵਿੱਚ ਦਿਨ ਦਿਹਾੜੇ ਵੀ ਤੁਸੀਂ ਸੇਫ ਹੋਣ ਨਹੀਂ ਨજર ਆਉਂਦੇ ਪੇ ਸਰਕਾਰ ਜਿਹੜੀ ਗੀ ਵਾਅਦਿਆਂ ਦੀ ਉਹਦੀ ਫੂਕ ਨਿਕਲ ਚੁੱਕੀ ਹੈ ਗਿਆ ਪ੍ਰਸ਼ਾਸਨ ਵੀ ਕਿਤੇ ਆਪਣੇ ਆਪ ਨੂੰ ਜਿਹੜਾ ਹੈ ਉਹ ਕੰਮ ਕਰਦੇ ਹੋਏ ਵੀ ਕਿਤਨਾ ਕਿਤੇ ਅੰਗੈਲੀ ਜਿਹੜੀ ਨજરੋਂਦੀ ਪੀ ਗਈ ਕਿਉਂਕਿ ਏਡੇ ਏਡੇ ਵੱਡੇ ਵਾਰਦਾਤਾ ਹੁੰਦੀਆਂ ਪਈਆਂ ਕਿ ਇਹ ਨਸ਼ੀੜੀ ਫੜੇ ਤਾਂ ਜਾਂਦੇ ਆ ਲੇਕਿਨ ਫੇਸ ਲੱਖਾਂ ਦੇ ਪਿੱਛੇ ਛੁੱਟ ਕੇ ਚਲੇ ਵੀ ਜਾਂਦੇ ਤੇ ਵਾਪਸ ਵੀ ਆ ਜਾਂਦੇ ਕੁਝ ਦਿਨਾਂ ਦੇ ਵਿੱਚ ਜਿੱਤੋਂ ਬਾਅਦ ਉਹਨਾਂ ਨੂੰ ਆਦਤ ਪੈ ਚੁੱਕੀ ਹੁੰਦੀ ਹੈ ਤੇ ਕੋਸ਼ਿਸ਼ ਸਰਕਾਰਾਂ ਨੂੰ ਚਾਹੀਦਾ ਵੱਡੇ ਕਾਨੂੰਨ ਲੈ ਕੇ ਆਉਣ ਤਾਂ ਕਿ ਸਾਲੋਂ ਸਾਲ ਬਾਹਰ ਨਾ ਸਕਣ ਤੇ ਲੋਕ ਸ਼ਾ ਗੱਲਬਾਤ ਹੋਈ ਕਿ ਮੁੰਡਾ ਬੈਠਾ ਸੀ ਦਿਨ ਦਿਹਾੜੇ 1 ਵਜੇ ਆ ਕੇ ਜਿਹੜਾ ਮੈਡੀਕਲ ਇੱਥੇ ਆ ਕੇ ਇਹਨਾਂ ਮੁੰਡੇ ਨੂੰ ਪਹਿਲਾਂ ਤੇ ਦਵਾਈ ਮੰਗੀ ਆ ਉਸ ਤੋਂ ਬਾਅਦ ਨਾ ਫਿਰ ਉਹਨੇ ਦਵਾਈ ਦੇਣ ਲੱਗਾ ਮੁੰਡਾ ਤੇ ਫਿਰ ਬਾਅਦ ਚ ਉਹਨੇ ਕੀਤਾ ਵੀ ਪਹਿਲਾਂ ਮੋਬਾਈਲ ਉਹਦਾ ਮੁੰਡੇ ਦਾ ਦਵਾਈ ਫੜ ਕੇ ਦੇ ਨਾਲ ਮੋਬਾਈਲ ਫੜ ਲਿਆ ਮੋਬਾਈਲ ਫੜ ਕੇ ਤੇ ਮੁੜ ਕੇ ਇੱਕ ਸ਼ਾਸਤਰ ਛੋਟਾ ਜਿਹਾ ਕੱਢਿਆ ਗੰਡਾਸੀ ਜੀ ਮਤਲਬ ਢਾਈ ਘਾਤ ਹੁਣੀ ਆ ਤੇ ਉਹ ਕੱਢ ਕੇ ਤੇ ਮੁੰਡੇ ਨੂੰ ਕਹਿੰਦਾ ਵੀ ਜੋ ਕੁਝ ਹੈਗਾ ਦੇ ਦੇ ਤੇ ਗੱਲਾਂ ਗੁੱਲਾ ਫੋਲ ਕੇ ਤੇ ਮੁੰਡਾ ਕਲਾ ਤੇ ਉਹ ਵਿਜਾਰਾ ਡਰ ਗਿਆ ਤੇ ਮੋਬਾਈਲ ਵੀ ਲੈ ਗਿਆ ਉਹਦਾ ਤੇ ਮਤਲਬ ਲੁੱਟਿਆ ਪੈਸੇ ਵੀ ਇਹਦੇ ਕੋਲ ਕੱਟ ਕਢਾ ਕੇ ਲੈ ਗਿਆ ਬਟੂਚ ਇਹ ਗੁੰਡਾਗਰਦੀ ਬਹੁਤ ਜਿਆਦਾ ਵਧ ਗਈ ਹੈ ਇਹ ਚਾਹੀਦਾ ਪੁਲਿਸ ਨੂੰ ਹੀ ਮਤਲਬ ਥੋੜਾ ਜਿਆ ਕੰਦ ਕਸਣਾ ਕਸਣਾ ਚਾਹੀਦਾ ਵੀ ਜੇਕਰ ਕੋਈ ਬੰਦਾ ਜਿਹੜਾ ਜਿਹਨੂੰ ਜੇ ਟਰੇਸ ਹੁੰਦਾ ਵੀ ਆ ਬੰਦਾ ਤੇ ਉਹਨੂੰ ਚੁੱਕ ਕੇ ਤੇ ਉਹਨੂੰ ਸਜ਼ਾ ਮਿਲਣੀ ਚਾਹੀਦੀ ਵੱਧ ਤੋਂ ਵੱਧ ਇਹ ਨਹੀਂ ਵੀ ਅੱਜ ਬੰਦਾ ਮਾੜੀ ਛੋਟੀ ਬੋਡੀ ਚੋਰੀ ਕਰਤੀ ਆ 7-8 ਦਿਨਾਂ ਜਮਾਨਤ ਤੇ ਬਾਹਰ ਆ ਜੇ ਪੁਲਿਸ ਦੀ ਕਾਰਵਾਈ ਇਹ ਹੈ ਕਿ ਪੁਲਿਸ ਥੋੜਾ ਜਿਆਦਾ ਨੂੰ ਖਿੱਚ ਕੇ ਅੰਦਰ ਕਰੇਗੀ ਜਿਹੜਾ ਨਾ ਕੋਈ ਕੋਈ 5-7 ਸਾਲ ਜਿਹੜਾ ਬਾਹਰ ਨਾ ਆਵੇ ਕਿ ਥੋੜੀ ਬੋਤੀ ਉਹਨੂੰ ਅਕਲ ਆ ਜਾਏ ਤੇ ਬਾਕੀ ਆਪੇ ਸੁਧਾਰ ਹੋ ਜਾਵੇ ਇਹ ਜੀ ਇੱਕ ਅਜਮੇਰ ਸਿੰਘ ਸਨਵੋ ਗੁਰਪਾਲ ਸਿੰਘ ਜੇ ਚੰਬਕਲਾਂ ਦਾ ਰਹਿਣ ਵਾਲਾ ਸਿੱਧਾ ਇੱਕ ਮੈਡੀਕਲ ਸਟੋਰ ਹੈ ਪਿੰਡ ਖਾਰਾ ਪੁੰਦਾ ਜੀ ਉੱਥੇ ਇਹਨੇ ਇੱਕ ਮੁੰਡਾ ਸਹਿਲ ਨਾਂ ਦਾ ਆਪਣੇ ਮੈਡੀਕਲ ਸਟੋਰ ਤੇ ਜਿਹੜਾ ਰੱਖਿਆ ਸੀ ਇੱਕ ਮੁੰਡਾ ਜਿਹੜਾ ਆਉਣ ਪਛਾਤਾ ਆਉਂਦਾ ਪਹਿਲਾਂ ਉਹਦਾ ਨਾ ਕੋਈ ਦਵਾਈ ਦੀ ਗੱਲ ਕਰਦਾ ਵੀ ਇਹ ਨੂੰ ਇਹ ਜੇ ਜੋ ਉਹ ਦੇ ਦਿਓ ਬਾਅਦ ਵਿੱਚ ਜਦੋਂ ਦੇਖਦਾ ਵੀ ਇੱਥੇ ਹੁਣ ਬੰਦੇ ਘਟਨੇ ਤੇ ਇੱਕ ਬਾਡੀ ਕੱਢ ਕੇ ਤੇ ਉਹਦੇ ਮਾਰਦਾ ਪਿੱਛੋਂ ਕੱਢ ਕੇ ਉਹਦੇ ਨਾਲ ਇਹਦੇ ਹੱਥ ਤੇ ਇੱਕ ਸੱਟ ਲੱਗ ਜਾਂਦੀ ਹੈ ਤੇ ਇਨ ਜਿਹਨੂੰ ਥੋੜਾ ਮੁੰਡਾ ਉਹ ਘਬਰਾ ਜਾਂਦਾ ਸਹਿਰ ਇਹ ਉਹਦੇ ਜਿਹੜੇ ਗਵਾ ਦਰਾਇ ਦੇ ਵਿੱਚੋਂ ਐ ਜੀ 4500 ਰੁਪਇਆ ਤੇ ਉਹਦਾ ਜਿਹੜਾ ਇੱਕ ਪਰਸੇ ਉਹਦੇ ਚੋਂ 500 ਰੁਪਇਆ ਕੱਢ ਕੇ ਇੱਕ ਮੋਬਾਈਲ ਲੈ ਕੇ ਮੌਕੇ ਤੋਂ ਖਰਾar ਹੋ ਜਾਂਦਾ ਜਿਹਦੇ ਸਬੰਧੇ ਸਾਨੂੰ ਇਨਪੁਟ ਮਿਲੀ ਸੀ ਅਸੀਂ ਇਹਨਾਂ ਦੇ ਜਾ ਕੇ ਜਿੱਡੀ ਇਹ ਦੁਕਾਨ ਦੇ ਵਿੱਚ ਕੈਮਰੇ ਲੱਗੇ ਆ ਤੇ ਅੱਗੋਂ ਜਿਹਦੇ ਤੋਂ ਗਿਆ ਸੀ ਉਹਦੇ ਕੈਮਰਾ ਦੇ ਚ ਉਹਦੀ ਚੈਕਿੰਗ ਕਰ ਰਿਆ ਤੇ ਇਹਨਾਂ ਨੇ ਜੋ ਸਾਨੂੰ ਕੰਪਲੇਂਟ ਦਿੱਤੀ ਉਹ ਪੁਲੈਂਟ ਦੇ ਕੰਪਲੇਂਟ ਦੇ ਤਹਾਰ ਤੇ ਹੀ ਹੈ